ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅਸੀਂ ਅੱਜ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ, ਜੇਕਰ ਤੁਸੀਂ ਸੋਲਾਂ ਜੁਲਾਈ ਨੂੰ ਸੰਗਰਾਂਦ ਵਾਲੇ ਦਿਨ ਘਰ ਦੇ ਮੁੱਖ ਦਰਵਾਜ਼ੇ ਨੂੰ ਖੋਲ੍ਹਦੇ ਸਮੇਂ ਦੋ ਕੰਮ ਕਰ ਲਓਗੇ ਤੇ ਤੁਹਾਡਾ ਘਰ ਫਿਰ ਧਨ ਦੌਲਤ ਤੇ ਖੁਸ਼ੀਆਂ ਦੇ ਨਾਲ ਸਾਰਾ ਹੀ ਮਹੀਨਾ ਭਰਿਆ ਰਹੇਗਾ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ, ਤਾਂ ਕਿ ਗੁਰੂ ਨਾਨਕ ਪਾਤਸ਼ਾਹ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਵੀਡੀਓ ਦੇ ਵਿੱਚ ਅਸੀਂ ਗੱਲ ਕਰਨ ਜਾ ਰਹੇ ਹਾਂ ਜੀ ਕਿ ਸਾਨੂੰ ਆਪਣੇ ਦਿਨ ਦੀ ਸ਼ੁਰੂਆਤ ਕਿਸ ਤਰੀਕੇ ਨਾਲ ਕਰ ਲੈਣੀ ਚਾਹੀਦੀ ਹੈ ਤਾਂ ਜੋ ਸਾਡਾ ਪੂਰਾ ਦਿਨ ਬਹੁਤ ਹੀ ਸੋਹਣਾ ਲੰਘੇ। ਅੱਜ ਦੀ ਵੀਡੀਓ ਵਿੱਚ ਆਪਣੇ ਪੂਰੇ ਹੀ ਦਿਨ ਨੂੰ ਸੋਹਣਾ ਬਣਾਉਣ ਦੇ ਲਈ, ਆਪਣੇ ਦਿਨ ਦੀ ਚੰਗੀ ਸ਼ੁਰੂਆਤ ਕਰਨ ਦੇ ਲਈ ਕੁਝ ਛੋਟੇ-ਛੋਟੇ ਨੁਕਤੇ ਆਪ ਜੀ ਦੇ ਨਾਲ ਸਾਂਝੇ ਕਰਨ ਵਾਲੀ ਹਾਂ ਜੀ। ਇਸ ਕਰਕੇ ਆਪ ਜੀ ਇਸ ਵੀਡੀਓ ਨੂੰ ਪੂਰਾ ਹੀ ਅੰਤ ਤੱਕ ਧਿਆਨ ਨਾਲ ਸਰਵਣ ਕਰ ਲੈਣਾ। ਜੇਕਰ ਵੀਡੀਓ ਚੰਗੀ ਲੱਗੇ ਤਾਂ ਇਸ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਸਾਧ ਸੰਗਤ ਜੀ, ਜੋ ਵੀ ਨੁਕਤੇ, ਜੋ ਵੀ ਗੱਲਬਾਤ ਅਸੀਂ ਤੁਹਾਡੇ ਨਾਲ ਸਾਂਝੀ ਕਰਾਂਗੇ, ਇਹ ਕਿਸੇ ਪ੍ਰਕਾਰ ਦਾ ਕੋਈ ਵਹਿਮ ਭਰਮ ਨਹੀਂ ਹੈ, ਇਹਦੇ ਪਿੱਛੇ ਤਰਕ ਹੈ। ਇਸ ਕਰਕੇ ਆਪ ਜੀ ਨੂੰ ਇਸ ਵੀਡੀਓ ਨੂੰ ਪੂਰਾ ਹੀ ਧਿਆਨ ਦੇ ਨਾਲ ਸਰਵਣ ਕਰਿਓ। ਸਾਧ ਸੰਗਤ ਜੀ, ਵਿਦਵਾਨ ਪੁਰਖ ਅਕਸਰ ਹੀ ਕਹਿੰਦੇ ਹੁੰਦੇ ਹਨ ਕਿ ਆਪਣੇ ਦਿਨ ਦੀ ਸ਼ੁਰੂਆਤ ਸਾਡੇ ਪੂਰੇ ਦਿਨ ਨੂੰ ਪ੍ਰਭਾਵਿਤ ਕਰਦੀ ਹੈ। ਜੋ ਵਿਚਾਰ, ਜੋ ਖਿਆਲ ਸਵੇਰੇ ਉੱਠਦਿਆਂ ਸਾਰ ਸਾਡੇ ਮਨ ਵਿੱਚ ਆ ਜਾਂਦੇ ਹਨ, ਉਹ ਪੂਰਾ ਦਿਨ ਹੀ ਸਾਡੇ ਮਨ ਨੂੰ ਪ੍ਰਭਾਵਿਤ ਕਰਦੇ ਹਨ। ਉਹਨਾਂ ਵਿਚਾਰਾਂ ਦਾ, ਉਹਨਾਂ ਖਿਆਲਾਂ ਦਾ ਅਸਰ ਫਿਰ ਪੂਰਾ ਹੀ ਦਿਨ ਸਾਡੇ ਮਨ ਤੇ ਰਹਿੰਦਾ ਹੈ, ਸਾਡੇ ਕੰਮਾਂ ਕਾਰਾਂ ਤੇ ਪੈਂਦਾ ਹੈ। ਸੋ ਇਸ ਕਰਕੇ ਸਾਨੂੰ ਆਪਣੇ ਦਿਨ ਦੀ ਸ਼ੁਰੂਆਤ ਚੜ੍ਹਦੀ ਕਲਾ ਦੇ ਨਾਲ ਕਰਨੀ ਚਾਹੀਦੀ ਹੈ ਸਾਧ ਸੰਗਤ ਜੀ, ਤਾਂ ਜੋ ਸਾਡਾ ਪੂਰਾ ਹੀ ਦਿਨ ਬੜਾ ਸੋਹਣਾ ਲੰਘੇ, ਚੜ੍ਹਦੀ ਕਲਾ ਵਿੱਚ ਲੰਘੇ। ਜੇ ਕਿਤੇ ਕਿਸੇ ਦੇ ਕਾਰਨ ਸਾਡੇ ਮਨ ਵਿੱਚ ਕਿਸੇ ਪ੍ਰਕਾਰ ਦਾ ਕੋਈ ਦੁੱਖ, ਕੋਈ ਚਿੰਤਾ, ਕੋਈ ਪਰੇਸ਼ਾਨੀ ਵਾਲੀ ਗੱਲ ਆ ਵੀ ਜਾਂਦੀ ਹੈ ਤੇ ਕਿਸੇ ਤੇ ਗੁੱਸਾ ਆ ਵੀ ਜਾਂਦਾ ਹੈ, ਤਾਂ ਸਾਧ ਸੰਗਤ ਜੀ ਫਿਰ ਵੀ ਸਾਡਾ ਪੂਰਾ ਦਿਨ ਆਖਦੇ ਹਨ ਕਿ ਗੁੱਸੇ ਵਿੱਚ ਲੰਘਦਾ ਹੈ, ਚਿੰਤਾਗ੍ਰਸਤ ਲੰਘਦਾ ਹੈ। ਸੋ ਇਸ ਕਰਕੇ ਸਵੇਰੇ ਸਵੇਰ ਆਖਦੇ ਹਨ ਆਪਣੇ ਦਿਨ ਦੀ ਸ਼ੁਰੂਆਤ ਪਰਮ ਪਿਤਾ ਪਰਮਾਤਮਾ ਜੀ ਦੇ ਨਾਮ ਤੋਂ ਕਰਨੀ ਚਾਹੀਦੀ ਹੈ। ਸਵੇਰ ਦੇ ਪਹਿਲੇ ਪੰਜ ਦਸ ਮਿੰਟ ਆਪਣੇ ਮਨ ਵਿੱਚ ਕੋਈ ਵੀ ਮਾੜਾ ਖਿਆਲ, ਨੈਗੇਟਿਵ ਖਿਆਲ ਨਹੀਂ ਆਉਣ ਦੇਣਾ ਚਾਹੀਦਾ। ਬਸ ਉੱਠਦਿਆਂ ਸਾਰ ਪਰਮ ਪਿਤਾ ਪਰਮਾਤਮਾ ਜੀ ਨੂੰ ਯਾਦ ਕਰਨਾ ਸ਼ੁਰੂ ਕਰ ਦਿਓ। ਜਿਸ ਵੀ ਧਰਮ ਦੇ ਵਿੱਚ ਹੋ, ਜਿਸ ਵੀ ਨਾਮ ਦੇ ਨਾਲ ਜੁੜੇ ਹੋਏ ਹੋ, ਉਹ ਸਤਿਗੁਰ ਸੱਚੇ ਪਾਤਸ਼ਾਹ ਜੀ ਨੂੰ ਜੇਕਰ ਤੁਸੀਂ ਯਾਦ ਕਰਦੇ ਹੋ, ਉਹੀ ਨਾਮ ਦਾ ਜਾਪ ਕਰਨਾ ਸ਼ੁਰੂ ਕਰ ਦਿਓ। ਸਿੱਖ ਧਰਮ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਜੀ ਨੇ ਸਾਨੂੰ ਗੁਰਮੰਤਰ ਦਿੱਤਾ ਹੈ, ਮੂਲ ਮੰਤਰ ਦਿੱਤਾ ਹੈ। ਤੁਹਾਡਾ ਜੋ ਮਨ ਚਾਹੇ ਤੁਸੀਂ ਜਾਪ ਕਰ ਸਕਦੇ ਹੋ।
ਭਾਵੇਂ ਗੁਰਮੰਤਰ ਤੇ ਭਾਵੇਂ ਵਾਹਿਗੁਰੂ ਜੀ ਦਾ ਸਿਮਰਨ ਹੀ ਕਰ ਲਓ, ਚਾਹੇ ਤੁਸੀਂ ਮੂਲ ਮੰਤਰ ਦਾ ਜਾਪ ਵੀ ਕਰ ਲਓ, ਜਾਂ ਜਿਸ ਵੀ ਨਾਮ ਦੇ ਨਾਲ ਤੁਸੀਂ ਮਾਲਕ ਨੂੰ ਯਾਦ ਕਰਦੇ ਹੋ ਉਹਨਾਂ ਦਾ ਨਾਮ ਦਾ ਜਾਪ ਕਰ ਲਓ, ਜਾਂ ਫਿਰ ਮਾਲਕ ਦੀਆਂ ਦਿੱਤੀਆਂ ਹੋਈਆਂ ਦਾਤਾਂ ਦਾ ਸ਼ੁਕਰਾਨਾ ਕਰ ਲਓ। ਮਾਲਕ ਦਾ ਸ਼ੁਕਰਾਨਾ ਕਰਨਾ ਵੀ ਸਾਧ ਸੰਗਤ ਜੀ ਇੱਕ ਬੰਦਗੀ ਕਰਨ ਦਾ ਬਹੁਤ ਹੀ ਵੱਡਾ ਜ਼ਰੀਆ ਹੁੰਦਾ ਹੈ, ਢੰਗ ਤਰੀਕਾ ਹੁੰਦਾ ਹੈ। ਸੋ ਮੁੱਕਦੀ ਗੱਲ ਇਹ ਹੈ ਜੀ, ਦਿਨ ਦੀ ਸ਼ੁਰੂਆਤ ਅਸੀਂ ਪਰਮਾਤਮਾ ਦੇ ਨਾਮ ਤੋਂ ਹੀ ਕਰਨੀ ਹੈ। ਤੁਸੀਂ ਭਾਵੇਂ ਕਿਸੇ ਵੀ ਤਰੀਕੇ ਨਾਲ ਕਰ ਲਓ। ਉਸ ਤੋਂ ਬਾਅਦ ਆਖਦੇ ਹਨ ਸਵੇਰੇ ਉੱਠਦਿਆਂ ਸਾਰ ਇਸ਼ਨਾਨ ਜ਼ਰੂਰ ਕਰਨਾ ਚਾਹੀਦਾ ਹੈ, ਕਿਉਂਕਿ ਜਦੋਂ ਅਸੀਂ ਇਸ਼ਨਾਨ ਕਰ ਲੈਂਦੇ ਹਾਂ ਤਾਂ ਸਾਡਾ ਸਾਰਾ ਹੀ ਸਰੀਰ ਦਾ ਫਿਰ ਆਲਸ ਤੇ ਸੁਸਤੀ ਦੂਰ ਹੋ ਜਾਂਦੀ ਹੈ। ਸਵੇਰੇ ਸਵੇਰ ਦਾ ਇਸ਼ਨਾਨ ਬਹੁਤ ਹੀ ਫਲਦਾਇਕ ਹੁੰਦਾ ਹੈ। ਉਸ ਤੋਂ ਬਾਅਦ ਆਖਦੇ ਹਨ ਸਵੇਰੇ ਸਵੇਰ ਆਪਣੇ ਆਪ ਨੂੰ ਪੋਜ਼ੀਟਿਵ ਮੈਸੇਜ ਦੇਣਾ ਚਾਹੀਦਾ ਹੈ, ਚੰਗੇ ਸੁਨੇਹੇ ਦੇਣੇ ਚਾਹੀਦੇ ਹਨ, ਜਿਵੇਂ ਕਿ ਮੈਂ ਬਹੁਤ ਤਾਕਤਵਰ ਹਾਂ, ਬਹੁਤ ਸ਼ਕਤੀਵਾਨ ਹਾਂ ਤੇ ਬੜੀ ਹੀ ਆਤਮਾ ਮੇਰੀ ਸ਼ਕਤੀਸ਼ਾਲੀ ਹੈ, ਮੈਂ ਇੱਕ ਖੁਸ਼ ਆਤਮਾ ਹਾਂ ਤੇ ਤੰਦਰੁਸਤ ਆਤਮਾ ਹਾਂ। ਪਰਮ ਪਿਤਾ ਪਰਮਾਤਮਾ ਜੀ ਦੀ ਮੇਰੇ ਤੇ ਮਿਹਰ ਹੈ, ਮੇਰੇ ਸਿਰ ਤੇ ਮਿਹਰ ਭਰਿਆ ਹੱਥ ਹੈ। ਮਤਲਬ ਕਿ ਜੋ ਵੀ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਬਣਨਾ ਚਾਹੁੰਦੇ ਹੋ, ਜੋ ਚੀਜ਼ਾਂ ਤੁਸੀਂ ਪ੍ਰਾਪਤ ਕਰਨਾ ਚਾਹੁੰਦੇ ਹੋ, ਉਹਨਾਂ ਚੀਜ਼ਾਂ ਨੂੰ ਆਪਣੇ ਕੋਲ ਹੋਣ ਦਾ ਅਹਿਸਾਸ ਕਰੋ। ਉਹਨਾਂ ਚੀਜ਼ਾਂ ਨੂੰ ਇੰਜ ਮਹਿਸੂਸ ਕਰੋ ਜਿਵੇਂ ਤੁਹਾਨੂੰ ਮਿਲਦੀਆਂ ਹੋਣ। ਆਖਦੇ ਹਨ ਜਦੋਂ ਆਪਾਂ ਸਵੇਰੇ ਸਵੇਰ ਇਸ ਤਰ੍ਹਾਂ ਮਹਿਸੂਸ ਕਰਦੇ ਹਾਂ, ਸਾਡਾ ਮਨ ਅੰਦਰੋਂ ਖੁਸ਼ ਹੋ ਜਾਂਦਾ ਹੈ, ਸਾਡੇ ਮਨ ਨੂੰ ਇਹ ਮੈਸੇਜ ਲੱਗਦਾ ਹੈ। ਸੋ ਇਸ ਲਈ ਆਖਦੇ ਹਨ ਸਵੇਰੇ ਸਵੇਰੇ ਉਹੀ ਮੈਸੇਜ ਆਪਣੇ ਮਨ ਨੂੰ ਦਿਓ ਜੋ ਕਿ ਤੁਸੀਂ ਬਣਨਾ ਚਾਹੁੰਦੇ ਹੋ, ਜੋ ਤੁਸੀਂ ਜ਼ਿੰਦਗੀ 'ਚ ਪ੍ਰਾਪਤ ਕਰਨਾ ਚਾਹੁੰਦੇ ਹੋ, ਕਿਉਂਕਿ ਮਨ ਦੇ ਵਿੱਚ ਜੋ ਜਾਣਕਾਰੀ ਜਾਂਦੀ ਹੈ ਅਸੀਂ ਉੱਦਾਂ ਦੇ ਹੀ ਕੰਮ ਕਰਨੇ ਸ਼ੁਰੂ ਕਰ ਦਿੰਦੇ ਹਾਂ। ਉਸ ਤੋਂ ਬਾਅਦ ਆਖਦੇ ਹਨ ਜੀ ਕੁਝ ਸਮਾਂ ਸਵੇਰੇ ਸਵੇਰ ਸੈਰ ਜ਼ਰੂਰ ਕਰਿਆ ਕਰੋ, ਇਹਦੇ ਨਾਲ ਸਰੀਰ ਸਦਾ ਹੀ ਤੰਦਰੁਸਤ ਤੇ ਨਰੋਆ ਰਹਿੰਦਾ ਹੈ। ਸਵੇਰੇ ਸਵੇਰ ਦਾ ਮਤਲਬ ਆਪਣੇ ਤਨ ਅਤੇ ਮਨ ਦੀ ਤੰਦਰੁਸਤੀ ਵੱਲ ਵੀ ਧਿਆਨ ਦੇਣਾ ਬੜਾ ਜ਼ਰੂਰੀ ਹੈ। ਸਵੇਰੇ ਉੱਠਦਿਆਂ ਸਾਰ ਹੀ ਅਸੀਂ ਕੁਝ ਸਮਾਂ ਸੰਭਾਲ ਲਈਏ, ਸਾਡਾ ਤਨ ਤੇ ਮਨ ਦੋਵੇਂ ਹੀ ਤੰਦਰੁਸਤ ਹੋ ਸਕਦੇ ਹਨ। ਮਨ ਦੀ ਖੁਰਾਕ ਹੈ ਇਹ ਭਜਨ ਬੰਦਗੀ ਤੇ ਤਨ ਦੀ ਖੁਰਾਕ ਹੈ ਤੇ ਚੰਗਾ ਭੋਜਨ, ਸਵੇਰ ਦੀ ਸੈਰ, ਕਸਰਤ, ਇਹ ਸਾਰੀਆਂ ਆਦਤਾਂ ਨੂੰ ਅਪਣਾਉਣਾ ਚਾਹੀਦਾ ਹੈ। ਆਖਦੇ ਹਨ ਕਿ ਪੁਰਾਣੇ ਸਮੇਂ ਦੇ ਵਿੱਚ ਜਦੋਂ ਸਾਡੇ ਬਜ਼ੁਰਗ ਸਵੇਰੇ ਸਵੇਰ ਉੱਠਦੇ ਸਨ, ਉੱਠਦਿਆਂ ਸਾਰ ਆਖਦੇ ਸਨ ਕਿ ਪਹਿਲਾ ਕੰਮ ਉਹਨਾਂ ਨੇ ਇਸ਼ਨਾਨ ਕਰਨਾ, ਫਿਰ ਇਸ਼ਨਾਨ ਕਰਕੇ ਨਿਤਨੇਮ ਕਰਨਾ, ਭਾਵ ਕਿ ਆਪਣੇ ਪਰਮਾਤਮਾ ਜੀ ਨੂੰ ਯਾਦ ਕਰਨਾ। ਜੇ ਕੋਈ ਜ਼ਰੂਰੀ ਕੰਮ ਧੰਦੇ ਕਰਨੇ ਵੀ ਹੁੰਦੇ ਸਨ, ਉਹ ਕੰਮ ਧੰਦੇ ਕਰਦਿਆਂ ਹੋਇਆਂ ਵੀ ਨਾਲ ਨਾਲ ਵਾਹਿਗੁਰੂ ਦਾ ਜਾਪ ਕਰਨਾ। ਜੋ ਵੀ ਗੁਰਬਾਣੀ ਦਾ ਸ਼ਬਦ ਤੇ ਪਾਠ ਉਹਨਾਂ ਨੂੰ ਕੰਠ ਹੁੰਦਾ ਸੀ, ਉਹ ਪਾਠ ਕਰਦਿਆਂ ਹੋਇਆਂ ਹੀ, ਸ਼ਬਦ ਦਾ ਜਾਪ ਕਰਦਿਆਂ ਹੋਇਆਂ ਹੀ ਆਪਣਾ ਕੰਮ ਧੰਦਾ ਕਰਦੇ ਸਨ।
ਨਿਤਨੇਮ ਕਰਨ ਤੋਂ ਬਾਅਦ ਜੋ ਵੀ ਘਰ ਦਾ ਜੀ ਘਰ ਦਾ ਮੁੱਖ ਦਰਵਾਜ਼ਾ ਖੋਲ੍ਹਦਾ ਸੀ, ਭਾਵੇਂ ਕੋਈ ਔਰਤ ਤੇ ਭਾਵੇਂ ਕੋਈ ਮਰਦ ਹੀ ਖੋਲ੍ਹਦਾ ਸੀ, ਆਖਦੇ ਹਨ ਕਿ ਦਰਵਾਜ਼ਾ ਖੋਲ੍ਹਦਿਆਂ ਸਾਰ ਉਹਨਾਂ ਨੇ ਪਰਮ ਪਿਤਾ ਪਰਮਾਤਮਾ ਜੀ ਦੇ ਅੱਗੇ ਇੱਕੋ ਹੀ ਅਰਦਾਸ ਬੇਨਤੀ ਕਰਨੀ, ਇੱਕੋ ਹੀ ਅਰਜ਼ੀ ਲਾਉਣੀ ਕਿ ਹੇ ਸਤਿਗੁਰ ਸੱਚੇ ਪਾਤਸ਼ਾਹ, ਇਸ ਘਰ ਪਰਿਵਾਰ ਦੇ ਉੱਤੇ ਹਮੇਸ਼ਾ ਹੀ ਆਪਣਾ ਮਿਹਰ ਭਰਿਆ ਹੱਥ ਰੱਖਣਾ, ਇਹ ਘਰ ਪਰਿਵਾਰ ਦੇ ਜੀਆਂ ਨੂੰ ਮਾੜੇ ਲੋਕਾਂ ਤੋਂ, ਮਾੜੀਆਂ ਸ਼ਕਤੀਆਂ ਤੋਂ ਬਚਾ ਕੇ ਰੱਖਣਾ। ਇਸ ਘਰ ਦੀ ਦਹਿਲੀਜ਼ ਦੇ ਅੰਦਰ ਕੋਈ ਵੀ ਮਾੜੀ ਸ਼ਕਤੀ, ਕੋਈ ਵੀ ਮਾੜਾ ਇਨਸਾਨ ਪ੍ਰਵੇਸ਼ ਨਾ ਕਰ ਪਾਵੇ। ਸਤਿਗੁਰ ਸੱਚੇ ਪਾਤਸ਼ਾਹ ਜੀ, ਇਸ ਘਰ ਦੇ ਵਿੱਚ ਜੋ ਵੀ ਆਵੇ ਖੁਸ਼ੀਆਂ ਤੇ ਸੁੱਖ ਦੇ ਸੁਨੇਹੇ ਲੈ ਕੇ ਆਵੇ, ਆਪ ਜੀ ਦੇ ਨਾਮ ਦੇ ਸੁਨੇਹੇ ਲੈ ਕੇ ਆਵੇ, ਇਸ ਘਰ ਦੇ ਵਿੱਚ ਖੁਸ਼ੀ ਹੀ ਆਵੇ। ਕੋਈ ਵੀ ਜੀ ਇਸ ਘਰ ਦੇ ਵਿੱਚੋਂ ਨਿਰਾਸ਼ ਹੋ ਕੇ ਨਾ ਜਾਵੇ, ਨਾ ਹੀ ਦੁਖੀ ਹੋ ਕੇ ਜਾਵੇ। ਸਤਿਗੁਰ ਸੱਚੇ ਪਾਤਸ਼ਾਹ ਜੀ, ਮਿਹਰ ਭਰਿਆ ਹੱਥ ਹਮੇਸ਼ਾ ਹੀ ਮੇਰੇ ਪਰਿਵਾਰ ਤੇ ਬਣਾਈ ਰੱਖਣਾ। ਜਦੋਂ ਸਵੇਰੇ ਸਵੇਰੇ ਕੋਈ ਅਰਦਾਸ ਬੇਨਤੀ ਕਰਨੀ, ਆਪਣੇ ਮਨ ਨੂੰ ਵੀ ਇੱਕ ਪੋਜ਼ੀਟਿਵ ਸੁਨੇਹਾ ਮਿਲ ਜਾਂਦਾ ਸੀ, ਪੂਰੇ ਪਰਿਵਾਰ ਨੂੰ ਵੀ ਇਹ ਮੈਸੇਜ ਮਿਲ ਜਾਂਦਾ ਸੀ ਕਿ ਸਾਡੀ ਰੱਖਿਆ ਦੀ ਅਰਦਾਸ ਬੇਨਤੀ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਲੱਗ ਗਈ ਹੈ। ਸੋ ਪੂਰਾ ਦਿਨ ਫਿਰ ਮਨ ਖਿੜਿਆ ਹੀ ਰਹਿੰਦਾ ਸੀ। ਮਨ ਦੇ ਵਿੱਚ ਇਹ ਵਿਚਾਰ ਚੱਲਦੇ ਸਨ ਕਿ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਮੇਰੇ ਘਰ ਦੇ ਵਿੱਚ ਚੰਗੇ ਹੀ ਲੋਕ ਆਉਣਗੇ, ਚੰਗੇ ਸੁਨੇਹੇ ਲੈ ਕੇ ਆਉਣਗੇ। ਮਤਲਬ ਇਹ ਵੀ ਕਿ ਆਪਣੇ ਆਪ ਨੂੰ ਸਵੇਰੇ ਸਵੇਰੇ ਇੱਕ ਪੋਜ਼ੀਟਿਵ ਊਰਜਾ, ਐਨਰਜੀ ਦੇ ਨਾਲ ਭਰਨ ਦਾ ਤਰੀਕਾ ਸੀ। ਫਿਰ ਉਸ ਤੋਂ ਬਾਅਦ ਆਖਦੇ ਹਨ ਘਰ ਦੀ ਸਾਫ਼ ਸਫਾਈ, ਤੇ ਫਿਰ ਉਸ ਤੋਂ ਬਾਅਦ ਆਖਦੇ ਹਨ ਜੀ ਕਿ ਘਰ ਦੇ ਮੁੱਖ ਦਰਵਾਜ਼ੇ ਦੀ ਸਾਫ਼ ਸਫਾਈ ਕਰਨੀ ਬੜੀ ਹੀ ਜ਼ਰੂਰੀ ਮੰਨੀ ਜਾਂਦੀ ਸੀ। ਘਰ ਦੇ ਅੱਗੇ ਵੀ ਬੀਬੀਆਂ ਨੇ ਪਾਣੀ ਤਰੌਂਕਣਾ, ਫਿਰ ਗੁਰੂ ਘਰੇ ਜਾਣਾ, ਗੁਰੂ ਘਰੇ ਜਾ ਕੇ ਸੇਵਾ ਕਰਨੀ, ਸਿਮਰਨ ਕਰਨੀ ਤੇ ਫਿਰ ਨਾਲ ਹੀ ਉੱਥੋਂ ਉਹਨਾਂ ਨੇ ਜਲ ਲੈ ਕੇ ਆਉਣਾ। ਜਲ ਦਾ ਛੱਟਾ ਘਰ ਦੇ ਅੰਦਰ ਤੋਂ ਲੈ ਕੇ ਬਾਹਰ ਦੇ ਮੇਨ ਗੇਟ ਤੱਕ ਦੇਣਾ। ਸੋ ਸਾਧ ਸੰਗਤ ਜੀ, ਜੇਕਰ ਇਸ ਤਰੀਕੇ ਦੇ ਨਾਲ ਸਾਡੇ ਦਿਨ ਦੀ ਸ਼ੁਰੂਆਤ ਹੋਵੇਗੀ ਤਾਂ ਯਕੀਨ ਹੈ ਕਿ ਪੂਰਾ ਦਿਨ ਵਧੀਆ ਲੰਘੇਗਾ। ਸੋ ਮੁੱਕਦੀ ਗੱਲ ਇਹ ਹੈ ਜੀ, ਆਪਾਂ ਵੀ ਆਪਣੇ ਦਿਨ ਨੂੰ ਸੋਹਣਾ ਬਣਾਉਣਾ ਹੈ, ਆਪਣੇ ਦਿਨ ਦੀ ਸ਼ੁਰੂਆਤ ਵੱਲ ਧਿਆਨ ਦੇਣਾ ਹੈ। ਉੱਠਦਿਆਂ ਸਾਰ ਪਰਮਾਤਮਾ ਦਾ ਨਾਮ ਜਪਣਾ ਹੈ, ਮਾਲਕ ਦੀਆਂ ਦਿੱਤੀਆਂ ਹੋਈਆਂ ਦਾਤਾਂ ਦਾ ਸ਼ੁਕਰਾਨਾ ਕਰਨਾ ਹੈ ਤੇ ਨਾਲ ਹੀ ਨਾਲ ਹਰ ਕਿਸੇ ਦਾ ਭਲਾ ਮੰਗਣਾ ਹੈ। ਜੇਕਰ ਅਸੀਂ ਕਿਸੇ ਦਾ ਭਲਾ ਮੰਗਾਂਗੇ ਤੇ ਪਰਮਾਤਮਾ ਜੀ ਸਾਡਾ ਵੀ ਭਲਾ ਨਾਲ ਹੀ ਕਰ ਦੇਣਗੇ, ਕਿਉਂਕਿ ਸਰਬੱਤ ਦੇ ਭਲੇ ਵਿੱਚ ਹੀ ਤਾਂ ਸਾਡਾ ਭਲਾ ਵੀ ਆ ਜਾਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।